ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਦੋਂ ਅਸੀਂ ਮਿੱਟੀ ਤੋਂ ਉੱਪਰ ਵਧਣ ਦੀ ਕੋਸ਼ਿਸ਼ ਕੀਤੀ, ਅਸੀਂ ਮਿੱਟੀ ਨੂੰ ਪਿੱਛੇ ਹੀ ਛੱਡ ਦਿੰਦੇ ਗਏ। ਅੱਜ ਮੈਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣ ਲੱਗਾ ਜੋ ਸਾਡੀ ਸਭ ਦੀ ਹੈ, ਨਾ ਸਿਰਫ ਇੱਕ ਪਿੰਡ ਦੀ, ਪਰ ਸਾਡੇ ਪੰਜਾਬ, ਸਾਡੇ ਵਜੂਦ ਅਤੇ ਸਾਡੀ ਰੂਹ ਦੀ ਕਹਾਣੀ। ਸਦਾ ਦੀ ਤਰ੍ਹਾਂ ਅੱਜ ਵੀ ਪਿੰਡ 'ਚ ਪੈਂਦੀ ਧੁੱਪ ਆਪਣੇ ਅੰਦਰ ਕੁਝ ਪੁਰਾਣੀਆਂ ਯਾਦਾਂ ਦੀ ਗਰਮੀ ਲੈ ਆਉਂਦੀ ਸੀ। ਇੱਕ ਵਾਰੀ ਬਾਬਾ ਸੋਹਣ ਸਿੰਘ ਆਪਣੇ ਅੰਬ ਦੀ ਛਾਂ ਹੇਠਾਂ ਨਿੰਦੇ ਨੇਤਰਾਂ ਨਾਲ ਚੁੱਪ 'ਚ ਤੱਕ ਰਿਹਾ ਸੀ, ਪਰ ਆਪਣੇ ਆਲੇ ਦੁਆਲੇ ਨਹੀਂ, ਅੰਦਰਲੀ ਥਾਂ 'ਚ, ਜਿੱਥੇ ਕਦੀ ਪਿੰਡ ਰਿਹਾ ਕਰਦਾ ਸੀ। ਇਹ ਉਹੀ ਪਿੰਡ ਏ? ਬਾਬਾ ਆਪਣੇ ਆਪ ਤੋਂ ਪੁੱਛਦਾ। ਉਹ ਯਾਦ ਕਰਦਾ ਜਦ ਪੱਕਿਆਂ ਦੀ ਥਾਂ ਕੱਚੇ ਰਾਹ ਹੁੰਦੇ ਸਨ, ਜਿੱਥੇ ਹਰ ਆਉਣ ਵਾਲਾ ਨਮਸਕਾਰ ਕਰਦਾ, ਚਾਹ ਪਾਣੀ ਪੀਂਦਾ ਅਤੇ ਗੱਲਾਂ ਕਰਦਾ। ਕੋਈ ਵੀ ਅਜਨਬੀ ਨਹੀਂ ਹੁੰਦਾ ਸੀ। ਕੱਚੇ ਘਰ, ਕੰਧਾਂ ਤੋਂ ਰੁੜ੍ਹੀ ਹੋਈ ਮਿੱਟੀ, ਪਰ ਦਿਲਾਂ 'ਚ ਖੁਸ਼ੀ ਸੀ। ਬਰਾਂਡੇ 'ਤੇ ਲਿਖਿਆ 1963 ਮਾਣ ਹੁੰਦਾ ਸੀ, ਪਿਛਲੀ ਪੀੜ੍ਹੀਆਂ ਦੀ ਛਾਪ। ਹੁਣ ਉਹਨਾਂ ਅੰਕਾਂ 'ਚ ਸ਼ਰਮ ਆਉਂਦੀ ਲੋਕਾਂ ਨੂੰ। ਉਹ ਦਾਦਾ ਪੜਦਾਦਿਆਂ ਦੇ ਘਰ ਜੋ ਵਿਰਾਸਤ ਸੀ, ਹੁਣ ਢਾਹ ਕੇ ਕੋਠੀਆਂ ਬਣ ਗਈਆਂ। ਹਲ ਤੇ ਪੰਜਾਲੀ ਜਿੱਥੇ ਮਿਹਨਤ ਦੀ ਖੁਸ਼ਬੂ ਹੁੰਦੀ ਸੀ, ਉਹ ਹੌਲੀ-ਹੌਲੀ ਬੈਂਕਾਂ ਦੇ ਕਰਜ਼ੇ, ਕਿਸ਼ਤਾਂ ਵਿੱਚ ਗੁੰਮ ਹੋ ਗਈ। ਕੁਝ ਬਦਲਾਅ ਅਜਿਹੇ ਹੋਏ ਜੋ ਲੋਕ ਨਹੀਂ, ਝੂਠੀ ਲੋੜ ਬਣ ਗਏ। ਕਣਕ ਵਾਲਾ ਘਰ ਮਾਡਰਨ ਕਿਚਨ ਹੋ ਗਿਆ, ਬੈਠਕ ਹੁਣ ਡਰਾਇੰਗ ਰੂਮ। ਪਿੰਡ ਦੀ ਛੱਤ ਉੱਤੇ ਰਾਤਾਂ ਦੇ ਸਿਤਾਰੇ ਹੁਣ ਨੈੱਟਫਲਿਕਸ ਦੇ ਸਕਰੀਨ 'ਚ ਗੁੰਮ ਹੋ ਗਏ। ਝੂਲਿਆਂ 'ਤੇ ਹੱਸਣ ਵਾਲੇ ਜਵਾਕ ਹੁਣ ਡੋਰੇਮੋਨ ਬਣ ਗਏ। ਪਿਛਲੀ ਪੀੜ੍ਹੀ ਦੇ ਪਸ਼ੂ ਜੋ ਚਰਾਂਦਾਂ 'ਚ ਆਜ਼ਾਦ ਚਰਦੇ ਸਨ, ਹੁਣ ਕੋਠਿਆਂ ਦੇ ਵਿੱਚ ਕੈਦ ਹੋ ਕੇ ਰਹਿ ਗਏ। ਦੁੱਧ ਜੋ ਕਦੇ ਮਾਂ ਦੀ ਅਸੀਸ ਸੀ, ਹੁਣ ਸਿੰਥੈਟਿਕ ਹੋ ਗਿਆ। ਕਦੇ ਵਿਹੜੇ 'ਚ ਝੂਲਦੇ ਰੇਡੀਓ 'ਚ ਨਰਿੰਦਰ ਬੀਬਾ ਦੇ ਗੀਤ, ਕਰਮਜੀਤ ਧੂਰੀ ਦੇ ਗੀਤ ਘਰ ਦੇ ਵਿੱਚ ਰੌਣਕਾਂ ਲਾ ਦਿੰਦੇ ਸਨ, ਪਰ ਹੁਣ ਅੱਜ ਦੇ ਜਵਾਕਾਂ ਦੇ ਕੰਨਾਂ ਵਿੱਚ ਹੈੱਡਫੋਨ ਲੱਗੇ ਲੱਗੇ ਉਹ ਸੌਂ ਜਾਂਦੇ ਹਨ ਅਤੇ ਅਲਾਰਮ ਦੇ ਉੱਤੇ ਜਾਗਦੇ ਹਨ। ਕਦੇ 20 ਰੁਪਏ 'ਚ ਪੂਰਾ ਪਿੰਡ ਖਾਣਾ ਖਾ ਲੈਂਦਾ ਸੀ ਵਿਆਹ 'ਚ, ਹੁਣ 20 ਲੱਖ ਲੱਗ ਜਾਂਦਾ, ਪਰ ਵਿਆਹ ਦੀ ਰੌਣਕ ਕੁਝ ਘੰਟਿਆਂ ਵਿੱਚ ਹੀ ਸਿਮਟ ਕੇ ਰਹਿ ਗਈ। ਬਾਬਾ ਸੋਹਣ ਸਿੰਘ ਦੇ ਪੋਤਰੇ ਦੇ ਲੰਬੇ ਵਾਲ, ਬੋਤਲ ਵਾਲਾ ਪਾਣੀ, ਕੈਪਰੀ, ਵਾਈਫਾਈ ਵਾਲੀ ਜ਼ਿੰਦਗੀ 'ਚ ਦੇਖ ਕੇ ਬਹੁਤ ਦੁੱਖ ਲੱਗਦਾ। ਪਰ ਉਹਨਾਂ ਨੂੰ ਪਤਾ ਨਹੀਂ ਕਿ ਪਿੱਠੂ ਗਰਮ ਕਿਵੇਂ ਖੇਡਦੇ ਸਨ, ਗੁਲਗੁਲੇ ਕਿਵੇਂ ਬਣਦੇ।
ਮੀਂਹ 'ਚ ਛਤੜੀ ਤੋਂ ਬਿਨਾਂ ਨੱਚਣ ਦਾ ਮਜ਼ਾ ਕਿਹੋ ਜਿਹਾ ਹੁੰਦਾ ਸੀ। ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਸਪਤਰਿਸ਼ੀ ਤਾਰੇ ਕੀ ਹੁੰਦੇ ਹਨ। ਉਹ ਤਾਂ ਸਿਰਫ਼ ਸਨੈਪਚੈਟ ਦੇ ਫਿਲਟਰ ਜਾਣਦੇ ਹਨ। ਫੋਟੋ ਪਾ ਕੇ ਫੇਸਬੁੱਕ 'ਤੇ ਪੋਸਟਰ ਬਣ ਗਏ। ਕਿੱਲੇ ਵੇਚ ਕੇ ਧੀ ਪੁੱਤ ਜਹਾਜ਼ ਚੜ੍ਹ ਗਏ, ਪਰ ਮੁੜ ਆਉਂਦੇ 30 ਸਾਲਾਂ ਬਾਅਦ ਤਾਂ ਕੀ ਮਿਲਦਾ? ਘਰ ਆਉਂਦਿਆਂ ਨੂੰ ਖੁੱਡ 'ਚ ਪਿਆ ਹੁੰਦਾ, ਧਰਤੀ ਕਿਸੇ ਹੋਰ ਦੀ ਹੋ ਜਾਂਦੀ ਤੇ ਪੀੜ੍ਹੀ ਜੋ ਸਾਡੇ ਆਉਂਦਿਆਂ ਨੂੰ ਉੱਡ ਗਈ, ਉਹ ਦੁਬਾਰਾ ਸਾਨੂੰ ਮਿਲਣੀ ਨਹੀਂ। ਬਾਬਾ ਸੋਹਣਾ ਹੌਲੀ-ਹੌਲੀ ਆਪਣੇ ਪੈਰਾਂ ਭਾਰ ਰੁੱਖ ਹੇਠਾਂ ਬੈਠ ਜਾਂਦਾ ਹੈ ਤੇ ਮਿੱਟੀ 'ਚ ਗੁਆਚਾ ਲੰਬੇ ਸੁਆਸ ਨਾਲ ਆਖਦਾ, "ਜੇ ਇਹ ਤਰੱਕੀ ਹੈ ਤਾਂ ਮੈਨੂੰ ਮੇਰੀ ਪਿਛਲੀ ਗਰੀਬੀ ਹੀ ਦੇ ਦਿਓ, ਪਰ ਸੱਚੀਂ ਖੁਸ਼ੀ ਨਾਲ।" ਇਹ ਕਹਾਣੀ ਕਿਸੇ ਵਿਅਕਤੀ ਦੀ ਨਹੀਂ, ਇਹ ਹਰ ਪਿੰਡ, ਪਰਿਵਾਰ, ਮਾਂ, ਪਿਓ, ਧੀ, ਪੋਤਰੇ ਅਤੇ ਨੌਜਵਾਨ ਦੀ ਹੈ। ਸਾਡੀ ਮਿੱਟੀ ਸਾਡੀ ਮਾਂ ਸੀ। ਅਸੀਂ ਉਸ ਨੂੰ ਵਿਸਾਰ ਬੈਠੇ। ਤਰੱਕੀ ਦੇ ਨਾਂ 'ਤੇ ਅਸੀਂ ਧਰਤੀ, ਪਾਣੀ, ਰਿਸ਼ਤੇ ਅਤੇ ਰਵਾਇਤਾਂ ਗੁਆ ਦਿੱਤੀਆਂ। ਪਰ ਇੱਕ ਸਵਾਲ ਜਿਉਂਦਾ ਹੈ, ਇਹ ਤਰੱਕੀ ਅਸਲ 'ਚ ਚੜ੍ਹਾਈ ਸੀ ਜਾਂ ਉਤਰਾਈ? ਸੋ ਤੁਸੀਂ ਸਾਨੂੰ ਜ਼ਰੂਰ ਦੱਸਣਾ ਕਿ ਅੱਜ ਦੀ ਕਹਾਣੀ ਇਹ ਤੁਹਾਨੂੰ ਕਿਵੇਂ ਦੀ ਲੱਗੀ ਅਤੇ ਸਾਡੇ Tiny Punjab ਚੈਨਲ ਦੇ ਨਾਲ ਹਮੇਸ਼ਾ ਜੁੜੇ ਰਹਿਣਾ ਅਤੇ ਜਾਂਦੇ ਹੋਏ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਨਵੀਂ ਕਹਾਣੀ ਨਾਲ। ਧੰਨਵਾਦ ਜੀ।